ਬਹੁਤ ਜ਼ਿਆਦਾ ਨਿੰਦਣਯੋਗ ਹੈ। ਇਹ ਆਪਸ ਵਿੱਚ ਮੰਨ ਲਓ ਚਾਚੀ ਭਤੀਜੀ ਦਾ ਰਿਸ਼ਤਾ ਇੱਕ ਮੰਨ ਲਓ ਪਿਓ ਧੀ ਦਾ ਰਿਸ਼ਤਾ ਹੋ ਜਾਂਦਾ, ਤੇ ਦੂਜਾ ਕਾਰਨ ਹੈ ਇਹ ਆਮੋ ਸਾਹਮਣੇ ਪਰਿਵਾਰ ਨੇ। ਮਤਾ ਪਾਉਣ ਦਾ ਕਾਰਨ ਇਹ ਹੈ ਕਿ ਪਿੰਡ ਵਿੱਚ ਮਤਲਬ ਕਿ ਸਮਾਜ ਨੂੰ ਮਤਲਬ ਕਿ ਬੁਰਾਈਆਂ ਤੋਂ ਬਚਾਇਆ ਜਾ ਸਕੇ। ਪਿੰਡ ਦੇ ਵਿੱਚ ਆਉਂਦੇ ਨੇ, ਆਮੋ ਸਾਹਮਣੇ ਰਹਿੰਦੇ ਨੇ, ਕੋਈ ਅਣਖ ਦੀ ਖਾਤਰ ਕੋਈ ਇਦਾਂ ਦੀ ਕੋਈ ਦੁਰਘਟਨਾ ਨਾ ਹੋ ਜਾਵੇ, ਇਸ ਨੂੰ ਰੋਕਿਆ ਜਾ ਸਕੇ ਤੇ ਬਾਕੀ ਪਿੰਡ ਵਿੱਚ ਹੋਰ ਬੱਚਿਆਂ ਨੂੰ ਸੇਧ ਦਿੱਤੀ ਜਾ ਸਕੇ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮਤਾ ਪਾਇਆ ਗਿਆ। ਜਿਹੜਾ ਮਤਾ ਪਾਇਆ ਗਿਆ ਇਹ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਪਾਇਆ ਗਿਆ। ਜੇ ਮੰਨ ਲਓ ਕੱਲ੍ਹ ਨੂੰ ਪਰਿਵਾਰ ਉਹਨਾਂ ਨੂੰ ਐਕਸੈਪਟ ਕਰਦਾ ਜਾਂ ਕੁਝ ਕਰਦਾ ਤਾਂ ਫਿਰ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਲਵ ਮੈਰਿਜ ਕਰਾਉਣ ਦਾ ਸਾਨੂੰ ਕੋਈ ਇਤਰਾਜ਼ ਨਹੀਂ, ਬੰਦਾ ਬਾਹਰ ਕਰਾ ਸਕਦਾ ਹੈ, ਦੂਏ ਪਿੰਡ ਦੀ ਕੁੜੀ ਹੋਵੇ, ਕਿੱਧਰ ਪਿੰਡ ਮੁੰਡਾ ਹੋਵੇ ਜੀ। ਪਰ ਜਦੋਂ ਇਹਨਾਂ ਰਿਸ਼ਤੇ ਦੇ ਵਿੱਚ ਇਹ ਗੱਲ ਹੈ, ਚਾਚੇ ਭਤੀਜੀ ਨੇ ਰਿਸ਼ਤਾ ਵਿਆਹ ਆਪਣਾ ਲਵ ਮੈਰਿਜ ਕਰਾ ਲਈ ਜੀ, ਇਹ ਤੇ ਇਤਰਾਜ਼ ਹੈ ਸਾਨੂੰ, ਤਾਂ ਮਤਾ ਪਾਉਣਾ ਪਏਗਾ। ਅਸੀਂ ਤਾਂ ਮਾਂ-ਬਾਪਾਂ ਨੂੰ ਤਾਂ ਨਹੀਂ ਕੱਢਦੇ ਸੀ, ਕੁੜੀ ਔਰ ਮੁੰਡੇ ਨੂੰ ਕਿਹਾ ਵੀ ਤੁਸੀਂ ਇੱਥੇ ਨਹੀਂ ਰਹਿ ਸਕਦੇ।
ਇੱਕੋ ਗੋਦ ਹੈ, ਚਾਚਾ ਭਤੀਜੀ ਹੈ, ਇਹ ਗਲਤ ਹੋਇਆ ਕੰਮ।
ਤੁਹਾਨੂੰ ਫੈਸਲਾ ਕਿਉਂ ਲੈਣਾ ਪਿਆ? ਕਿਉਂ ਤੁਹਾਨੂੰ ਇਹ ਮਤੇ ਦੇ ਵਿੱਚ ਇਹ ਚੀਜ਼ਾਂ ਲਿਖਣੀਆਂ ਪਈਆਂ ਕਿ ਜੇਕਰ ਕੋਈ ਇਸ ਤਰੀਕੇ ਦੇ ਨਾਲ ਲਵ ਮੈਰਿਜ ਕਰਾਏਗਾ, ਪਿੰਡ ਦਾ ਮੁੰਡਾ ਕੁੜੀ ਉਸ ਨੂੰ ਰਹਿਣ ਦੀ ਇਜਾਜ਼ਤ ਨਹੀਂ ਹੋਵੇਗੀ?
ਸਰ, ਮੇਨ ਤਾਂ ਮਤਲਬ ਕਿ ਮਤਾ ਪਾਉਣ ਦਾ ਕਾਰਨ ਇਹ ਹੈ ਕਿ ਪਿੰਡ ਵਿੱਚ ਮਤਲਬ ਕਿ ਸਮਾਜ ਨੂੰ ਮਤਲਬ ਕਿ ਬੁਰਾਈਆਂ ਤੋਂ ਬਚਾਇਆ ਜਾ ਸਕੇ। ਤੇ ਹੁਣ ਮੇਰੇ ਨਾਲ ਮੰਨ ਲਓ ਕੁੜੀ ਦੇ ਪੇਰੈਂਟਸ ਖੜੇ ਨੇ, ਜਿਨ੍ਹਾਂ ਦੀ ਬੇਟੀ ਲੰਘ ਜਾਂਦੀ ਹੈ, ਉਹਨਾਂ ਦਾ ਮੰਨ ਲਓ ਆਪਾਂ ਦੁੱਖ ਨਹੀਂ ਜਰ ਸਕਦੇ, ਅੰਦਰ ਕੀ ਫੀਲ ਹੋ ਰਿਹਾ। ਤੇ ਜਿਹੜੀ ਮੇਨ ਮਤਾ ਦੇ ਕਾਰਨ ਸੀਗਾ ਇਹ ਆਪਸ ਵਿੱਚ ਮੰਨ ਲਓ ਚਾਚੀ ਭਤੀਜੀ ਦਾ ਰਿਸ਼ਤਾ ਇੱਕ ਮੰਨ ਲਓ ਪਿਓ ਧੀ ਦਾ ਰਿਸ਼ਤਾ ਹੋ ਜਾਂਦਾ, ਤੇ ਦੂਜਾ ਕਾਰਨ ਹੈ ਇਹ ਆਮੋ ਸਾਹਮਣੇ ਪਰਿਵਾਰ ਨੇ। ਤੇ ਮਤਾ ਮੰਨ ਲਓ ਆਪਾਂ ਪਾਇਆ, ਜੇ ਕੱਲ੍ਹ ਨੂੰ ਮੰਨ ਲਓ ਲਵ ਮੈਰਿਜ ਕਰਵਾ ਸਕਦੇ ਨੇ, ਕੋਈ ਗੱਲ ਨਹੀਂ, ਕੋਰਟ ਉਹਨਾਂ ਨੂੰ ਅਥਾਰਟੀ ਦਿੰਦਾ ਹੈ, ਬਾਲਗ ਨੇ। ਪਰ ਜੇ ਵਾਪਸ ਮੰਨ ਲਓ ਪਿੰਡ ਦੇ ਵਿੱਚ ਆਉਂਦੇ ਨੇ, ਆਮੋ ਸਾਹਮਣੇ ਰਹਿੰਦੇ ਨੇ, ਕੋਈ ਅਣਖ ਦੀ ਖਾਤਰ ਕੋਈ ਇਦਾਂ ਦੀ ਕੋਈ ਦੁਰਘਟਨਾ ਨਾ ਹੋ ਜਾਵੇ, ਇਸ ਨੂੰ ਰੋਕਿਆ ਜਾ ਸਕੇ ਤੇ ਬਾਕੀ ਪਿੰਡ ਵਿੱਚ ਹੋਰ ਬੱਚਿਆਂ ਨੂੰ ਸੇਧ ਦਿੱਤੀ ਜਾ ਸਕੇ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਮਤਾ ਪਾਇਆ ਗਿਆ, ਜਿਸ ਵਿੱਚ ਪਰਿਵਾਰ ਦੋਨੋਂ ਪਰਿਵਾਰਾਂ ਦੀ ਸਹਿਮਤੀ, ਪੂਰੇ ਮੰਨ ਲਓ ਪਿੰਡ ਤੁਸੀਂ ਦੇਖਦੇ ਆ ਨੌਜਵਾਨ ਹੋ ਗਏ, ਬਜ਼ੁਰਗ ਹੋ ਗਏ, ਔਰਤਾਂ ਹੋ ਗਈਆਂ, ਇਹ ਸਾਰਿਆਂ ਦੀ ਸਹਿਮਤੀ ਦੇ ਨਾਲ ਗ੍ਰਾਮ ਸਭਾ ਦੇ ਵਿੱਚ ਮਤਾ ਪਾਇਆ ਗਿਆ ਜੀ।
ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਵਾਪਰੀ ਜਾਂ ਪਹਿਲੀ ਘਟਨਾ ਪਿੰਡ ਦੇ ਵਿੱਚ?
ਨਹੀਂ, ਦੇਖੋ ਮਤਲਬ ਕਿ ਹੁਣ ਮੇਰੀ ਜਿਹੜੀ ਪੰਚਾਇਤ ਮੰਨ ਲਓ ਆਈ ਆ, ਉਹ ਟਰਮ ਦੇ ਵਿੱਚ ਫਸਟ ਪਹਿਲੀ ਘਟਨਾ ਇਹ, ਜੋ ਘਟਨਾ ਵੀ ਬਹੁਤ ਜ਼ਿਆਦਾ ਨਿੰਦਣਯੋਗ ਹੈ, ਆਪਸੀ ਪਰਿਵਾਰ ਦੇ ਵਿੱਚ ਹੋ ਗਿਆ। ਇਸ ਕਰਕੇ ਮਤਲਬ ਕਿ ਸਾਰੇ ਪਿੰਡ ਨੇ ਸੋਚਿਆ ਵੀ ਹਾਂ ਵੀ ਆਪਾਂ ਨੂੰ ਕੋਈ ਨਾ ਕੋਈ ਇਦਾਂ ਸਟੈਪ ਲੈਣਾ ਚਾਹੀਦਾ, ਤਾਂ ਸਾਰਿਆਂ ਨਾਲ ਮਿਲ ਕੇ ਹੋਇਆ, ਸਾਰਿਆਂ ਨੂੰ ਮਿਲ ਕੇ ਹੀ ਕੀਤਾ ਗਿਆ। ਮਤਲਬ ਸਰ ਪ੍ਰਸ਼ਾਸਨ ਨੂੰ ਮਤਲਬ ਕਿ ਅਸੀਂ ਅਪੀਲ ਕਰਦੇ ਹਾਂ ਤੇ ਮਤੇ ਦੇ ਵਿੱਚ ਵੀ ਲਿਖਿਆ ਗਿਆ ਵੀ ਜੇ ਕੋਈ ਇਦਾਂ ਦੀ ਘਟਨਾ ਹੁੰਦੀ ਹੈ ਤਾਂ ਉਹਨੂੰ ਮਤਲਬ ਕਿ ਰੋਕਿਆ ਜਾਵੇ ਇਨ ਫਿਊਚਰ ਦੇ ਵਿੱਚ, ਕਿਉਂਕਿ ਪ੍ਰਸ਼ਾਸਨ ਵੱਲੋਂ ਕਹਿਣਾ ਦੋਨੋਂ ਬੱਚੇ ਬਾਲਗ ਨੇ ਨਾ, ਮਤਲਬ ਕਿ ਉਹ ਕੋਰਟ ਵਿੱਚ ਕੋਰਟ ਮੈਰਿਜ ਕਰਵਾ ਵੀ ਚੁੱਕੇ ਨੇ ਆਲਰੇਡੀ, ਤਾਂ ਉਹਨਾਂ ਤੇ ਲੀਗਲੀ ਐਕਸ਼ਨ ਨਹੀਂ ਬਣਦਾ। ਸੋ ਆਪਾਂ ਪੰਚਾਇਤ ਵੱਲੋਂ ਪਿੰਡ ਨੂੰ ਦੇਖਦੇ ਹੋਏ ਮੰਨ ਲਓ ਸਮਾਜ ਨੂੰ ਬਚਾਉਣ ਵਾਸਤੇ ਤਾਂ ਕਿ ਇਹੋ ਜਿਹੀ ਘਟਨਾ ਨਾ ਹੋਵੇ, ਤਾਂ ਆਪਾਂ ਪਿੰਡ ਲੈਵਲ ਤੇ ਹੀ ਮਤਲਬ ਇਹ ਮਤਾ ਪਾਇਆ ਗਿਆ।
ਭਾਵਨਾਵਾਂ ਨੂੰ ਦੇਖ ਕੇ ਜਾਂ Punjab ਦਾ ਜਿਹੜਾ ਕਲਚਰ ਆ ਉਸ ਨੂੰ ਦੇਖ ਕੇ ਤੁਸੀਂ ਮਤਾ ਪਾ ਦਿੱਤਾ, ਪਰ ਕਾਨੂੰਨ ਨੂੰ ਕਿਵੇਂ ਜਸਟੀਫਾਈ ਕਰੋਗੇ? ਕਾਨੂੰਨ ਕਹਿੰਦਾ ਕਿ ਧਾਰਾ ਉੱਨੀ ਤੇ ਇੱਕੀ ਤੁਸੀਂ ਪਿੰਡ ਦੇ ਵਿੱਚੋਂ ਕਿਸੇ ਨੂੰ ਕੱਢ ਨਹੀਂ ਸਕਦੇ, ਮੁਲਕ ਦੇ ਵਿੱਚ ਕਿਸੇ ਨੂੰ ਕੱਢ ਨਹੀਂ ਸਕਦੇ, ਉਹਨੂੰ ਰਹਿਣ ਦੀ ਆਜ਼ਾਦੀ ਆ, ਫੰਡਾਮੈਂਟਲ ਰਾਈਟ ਆ ਉਹਦਾ।
ਦੇਖੋ, ਫੰਡਾਮੈਂਟਲ ਰਾਈਟ ਤਾਂ ਹੈਗਾ, ਆਪਾਂ ਕੋਈ ਕਾਨੂੰਨ ਦੇ ਅਗੇਂਸਟ ਨਹੀਂ ਜਾਂਦੇ। ਜਿਹੜਾ ਮੇਨ ਮਤਲਬ ਕਿ ਇਹ ਕਾਰਨ ਹੈ, ਇਹ ਘਰ ਆਮੋ ਸਾਹਮਣੇ ਨੇ। ਹੁਣ ਤੁਸੀਂ ਸਭ ਮਤਲਬ ਪੂਰਾ Punjab ਜਾਂ ਮਤਲਬ ਸਾਰੇ ਸਿਆਣੇ ਲੋਕ ਨੇ ਰਹਿੰਦੇ, ਜੇ ਆਮੋ ਸਾਹਮਣੇ ਆਉਂਦੇ ਆ ਕੋਈ ਅਣਖ ਦੀ ਖਾਤਰ ਕੋਈ ਇਹੋ ਜਿਹੀ ਘਟਨਾ ਘਟਨਾ ਕੋਈ ਹੋ ਜਾਂਦੀ ਹੈ ਜਿਹਦੇ ਵਿੱਚ ਉੱਨੀ ਇੱਕੀ ਨੁਕਸਾਨ ਹੋ ਜਾਵੇ, ਇਸ ਨੂੰ ਰੋਕਣ ਦੇ ਲਈ ਆਪਾਂ ਇਹ ਮਤਾ ਪਾਇਆ ਗਿਆ ਹੈ ਵੀ ਤਾਂ ਕਿ ਕੱਲ੍ਹ ਨੂੰ ਕੋਈ ਗੱਲਬਾਤ ਨਾ ਹੋਵੇ, ਫਿਰ ਦੁਬਾਰੇ ਥਾਣੇ ਕਚਹਿਰੀਆਂ 'ਚ ਜਾਣਾ ਪਏਗਾ, ਕੋਈ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੋਏਗਾ, ਕੌਣ ਜਵਾਬ ਦੇਵੇਗਾ। ਇਸ ਕਰਕੇ ਆਪਾਂ ਮਤਲਬ ਕਿ ਮਤਾ ਪਾਇਆ ਵੀ ਉਹਨਾਂ ਨੂੰ ਪਿੰਡ ਤੋਂ ਦੂਰ ਹੀ ਰਹਿਣ ਦਿੱਤਾ ਜਾਵੇ। ਉਹ ਰਹਿ ਸਕਦੇ ਨੇ, ਕੋਈ ਗੱਲ ਨਹੀਂ, ਕੋਈ ਇਸ਼ੂ ਨਹੀਂ ਹੈ ਆਪਣਾ, ਕੋਰਟ ਉਹਨਾਂ ਨੂੰ ਇਜਾਜ਼ਤ ਦਿੰਦਾ।
ਪੰਚਾਇਤ ਤੇ ਪਿੰਡ ਦੇ ਲੋਕਾਂ ਦੇ ਦਸਤਖਤ ਨੇ?
ਹਾਂਜੀ ਹਾਂ, ਤੁਸੀਂ ਦੇਖ ਸਕਦੇ ਆ, ਮਤਲਬ ਕਿ ਹੋਇਆ ਹੀ ਹੈ, ਪੂਰੀ ਪੰਚਾਇਤ ਦੇ ਵੀ ਦਸਤਖਤ ਨੇ, ਬਾਕੀ ਪਿੰਡ ਹੈ, ਗ੍ਰਾਮ ਸਭਾ ਬੁਲਾਈ ਸੀ ਆਪਾਂ, ਸਾਰਿਆਂ ਨੇ, ਸਾਰੇ ਸਹਿਮਤ ਨੇ ਜੋ ਵੀ ਇੱਥੇ ਖੜੇ ਨੇ, ਕੋਈ ਕਿਸੇ ਤੇ ਕੋਈ ਦਬਾਅ ਨਹੀਂ ਹੈ।
ਸਮਾਜਿਕ ਬਾਈਕਾਟ ਦਾ ਵੀ ਸੱਦਾ ਦਿੱਤਾ ਕਿ ਜੇਕਰ ਪਰਿਵਾਰ ਉਸ ਦੀ ਪੈਰਵਾਈ ਕਰਦਾ ਆਪਦੇ ਮੁੰਡੇ ਦੀ ਜਾਂ ਕੁੜੀ ਦੀ, ਉਹਦਾ ਬਾਈਕਾਟ ਕਰਾਂਗੇ, ਉਹਨੂੰ ਵੀ ਪਿੰਡ ਦੇ ਵਿੱਚੋਂ ਕੱਢਿਆ ਜਾਊ।
ਉਹਦੇ ਵਿੱਚ ਵੀ ਆਪਾਂ ਇਹੀ ਲਿਖਿਆ ਹੈ, ਜੇ ਕੋਈ ਇਨ ਫਿਊਚਰ ਦੇ ਵਿੱਚ ਉਹਨਾਂ ਦੀ ਕੋਈ ਮਦਦ ਕਰਦਾ ਹੈ ਤਾਂ ਉਹਦਾ ਵੀ ਆਪਾਂ ਮਤਲਬ ਕਿ ਬਾਈਕਾਟ ਕੀਤਾ ਜਾਵੇਗਾ, ਉਹਦੇ ਵੀ ਸਟ੍ਰਿਕਟਲੀ ਐਕਸ਼ਨ ਲਵਾਂਗੇ। ਕਿਉਂਕਿ ਦੇਖੋ, ਜੇ ਹੁਣ ਮੰਨ ਲਓ ਜਿਹੜਾ ਮਤਾ ਪਾਇਆ ਗਿਆ ਇਹ ਦੋਨੋਂ ਪਰਿਵਾਰਾਂ ਦੀ ਸਹਿਮਤੀ ਨਾਲ ਪਾਇਆ ਗਿਆ, ਜੇ ਮੰਨ ਲਓ ਕੱਲ੍ਹ ਨੂੰ ਪਰਿਵਾਰ ਉਹਨਾਂ ਨੂੰ ਐਕਸੈਪਟ ਕਰਦਾ ਜਾਂ ਕੁਝ ਕਰਦਾ ਤਾਂ ਫਿਰ ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਕਿਉਂਕਿ ਜੋ ਵੀ ਮੰਨ ਲਓ ਮਾਹੌਲ ਹੈ ਇਹ ਪਿੰਡ ਦਾ, ਉਹਨਾਂ ਨੂੰ ਦੇਖ ਕੇ ਤਾਂ ਫਿਰ ਹੋਰ ਬੱਚੇ ਵਿਗੜਨਗੇ ਜੇ ਆਪਾਂ ਐਕਸੈਪਟ ਕਰਦੇ ਹਾਂ। ਤਾਂ ਇੱਕ ਮੰਨ ਲਓ ਪਿੰਡ ਦਾ ਮੋਤਬਰ ਹੋਣ ਦੇ ਨਾਤੇ ਜਾਂ ਕਹਿ ਦਈਏ ਆਪਾਂ ਸਮਾਜ ਨੂੰ ਬਚਾਉਣ ਵਾਸਤੇ ਤਾਂ ਇਦਾਂ ਦੇ ਮੈਨੂੰ ਲੱਗਦਾ ਹੈ ਵੀ ਮਤੇ ਪਾਉਣੇ ਪੈਣੇ ਆ, ਪਾਉਣੇ ਚਾਹੀਦੇ ਆ।
ਬਿਲਕੁਲ। ਕੀ ਕਹਿਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਹੁਣ ਕੁਛ ਨਹੀਂ ਕਹਿਣਾ, ਜਿੱਕਣਾ ਸਹੀ ਹੋਣਾ, ਜੋ ਹੋ ਰਿਹਾ ਸਹੀ ਹੋ ਰਿਹਾ। ਹਾਂ।
ਬਿਲਕੁਲ। ਤਾਂ ਪਿੰਡ ਮਾਣਕਪੁਰ ਸ਼ਰੀਫ ਦੇ ਵਿੱਚ ਆ, ਤਾਂ ਪਿੰਡ ਦੇ ਲੋਕਾਂ ਨੇ ਮਤਾ ਪਾਇਆ, ਪੂਰੀ ਪੰਚਾਇਤ ਨੇ ਮਤਾ ਪਾਇਆ ਕਿ ਜੇਕਰ ਕੋਈ ਪਿੰਡ ਦਾ ਵਿਅਕਤੀ ਇੱਕ ਦੂਜੇ ਦੇ ਨਾਲ ਲਵ ਮੈਰਿਜ ਕਰਾਉਂਦਾ ਤਾਂ ਉਸ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਹੋਵੇਗੀ। ਤਾਂ ਪਿੰਡ ਦੇ ਵਿੱਚ ਅਸੀਂ ਮੌਜੂਦ ਹਾਂ। ਇਸ ਤਰ੍ਹਾਂ ਦੇ ਮਤੇ ਨੇ ਜਿਹੜੇ Punjab ਦੇ ਵਿੱਚੋਂ ਸਾਹਮਣੇ ਆ ਰਹੇ ਨੇ, ਚਾਹੇ ਉਹ ਬਠਿੰਡਾ ਦਾ ਕੋਟ ਸਮੀਰ ਹੋਵੇ, ਨਾਭਾ ਦਾ ਪਿੰਡ ਗਲਵੱਟੀ ਹੋਵੇ, ਜਿੱਥੇ ਉੱਥੇ ਵੀ ਜਿਹੜਾ ਸਮਾਜਿਕ ਬਾਈਕਾਟ ਦਾ ਸੱਦਾ ਦਿੱਤਾ ਗਿਆ ਕਿ ਜੇਕਰ ਇਸ ਤਰੀਕੇ ਦਾ ਕੋਈ ਨੌਜਵਾਨ ਲਵ ਮੈਰਿਜ ਕਰਵਾਉਂਦਾ ਮਾਪਿਆਂ ਦੀ ਮਨਜ਼ੂਰੀ ਤੋਂ ਬਿਨਾਂ ਤਾਂ ਉਸ ਨੂੰ ਪਿੰਡ ਦੇ ਵਿੱਚ ਰਹਿਣ ਦੀ ਇਜਾਜ਼ਤ ਨਹੀਂ ਹੋਵੇਗੀ, ਉਸ ਦਾ ਸਮਾਜਿਕ ਜਿਹੜਾ ਬਾਈਕਾਟ ਉਹ ਕੀਤਾ ਜਾਵੇਗਾ। ਹੋਰ ਵੀ ਸਾਡੇ ਨਾਲ ਲੋਕ ਨੇ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਸ ਤਰੀਕੇ ਨਾਲ ਦੇਖਦੇ ਹੋ ਮਤੇ ਨੂੰ ਜਿਹੜਾ ਮਤਾ ਪਾਇਆ?
ਮਤਾ ਬਿਲਕੁਲ ਸਹੀ ਪਾਇਆ ਜੀ, ਇਹੋ ਜਿਹੀਆਂ ਹਰਕਤਾਂ ਨਹੀਂ ਹੋਣੀਆਂ ਚਾਹੀਦੀਆਂ ਜੀ। ਹਾਂ ਜੀ।
ਪਰ ਮਤੇ ਤਾਂ ਇਸ ਤਰ੍ਹਾਂ ਦੇ ਕਾਫੀ ਪਿੰਡਾਂ 'ਚ Punjab ਦੇ ਵਿੱਚ ਪਏ ਨੇ, ਪਰ ਫਿਰ ਵੀ ਇਹ ਘਟਨਾਵਾਂ ਰੁਕ ਨਹੀਂ ਰਹੀਆਂ, ਪਿੰਡ ਦੇ ਵਿੱਚ ਹੀ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ।
ਜੇ ਪੂਰੇ Punjab 'ਚ ਮਤੇ ਪਵੇ ਜੀ ਤਾਂ ਰੁਕਣੇ ਜੀ ਇਹ ਘਟਨਾ, ਨਹੀਂ ਨਹੀਂ ਰੁਕਣੀਆਂ ਜੀ। ਪੂਰੇ Punjab 'ਚ ਮਤੇ ਪੈਣੇ ਚਾਹੀਦੇ ਜੀ ਪੂਰੀ ਪੰਚਾਇਤਾਂ ਦੇ। ਹਾਂਜੀ।
ਅਜਿਹੀ ਸਥਿਤੀ ਵਿੱਚ ਕੀ ਮਾਪਿਆਂ ਨੂੰ ਵੀ ਆਪਣੀ ਭੂਮਿਕਾ ਨਿਭਾਉਣੀ ਪਏਗੀ, ਮਾਪਿਆਂ ਨੂੰ ਵੀ ਆਪਣੇ ਬੱਚਿਆਂ ਤੇ ਨਜ਼ਰ ਰੱਖਣੀ ਪਏਗੀ?
ਮਾਪਿਆਂ ਨੂੰ ਵੀ ਨਜ਼ਰ ਰੱਖਣੀ ਪੈਣੀ ਹੈ ਜੀ। ਹਾਂ ਜੀ, ਮਾਪਿਆਂ ਨੂੰ ਨਜ਼ਰ ਪੂਰੀ ਰੱਖਣੀ ਪੈਣੀ ਜੀ ਆਪਣੇ ਬੱਚਿਆਂ ਬਾਰੇ ਵੀ, ਤੇ ਲੋਕ ਆਲੇ ਦੁਆਲੇ ਦੀਆਂ ਗੱਲਾਂ ਬਾਰੇ ਵੀ ਨਜ਼ਰ ਰੱਖਣੀ ਪੈਣੀ ਹੈ ਜੀ।
ਬਿਲਕੁਲ। ਤਾਂ ਕਿਤੇ ਨਾ ਕਿਤੇ ਰੂਸ ਦੇ ਵਜੋਂ ਜਾਂ ਜਿਸ ਤਰ੍ਹਾਂ Punjab ਦਾ ਕਲਚਰ ਆ, Punjab ਦਾ ਸੱਭਿਆਚਾਰ ਆ, ਇਸ ਤਰੀਕੇ ਦੀ ਇਜਾਜ਼ਤ ਨਹੀਂ ਦਿੰਦਾ ਕਿ ਪਿੰਡ ਦੇ ਵਿੱਚ ਹੀ ਤੁਸੀਂ ਰਹਿੰਦੇ ਹੋ ਤਾਂ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲਓ ਤਾਂ ਉਸ ਤੇ ਉਸ ਤੁਸੀਂ ਬਸਣ ਲੱਗ ਜਾਓ, ਤਾਂ ਇਹ ਮਤੇ ਨੇ ਜਿਹੜੇ ਉਹ ਉਹ ਇਸ ਤਰੀਕੇ ਦੇ ਪੈ ਰਹੇ ਨੇ। ਪਰ ਚਰਚਾ ਇਸ ਪਿੰਡ ਦੀ ਤਾਂ ਹੋ ਰਹੀ ਆ, ਤਾਂ ਜਿਹੜੇ ਮੁੰਡਾ ਕੁੜੀ ਨੇ ਵਿਆਹ ਕਰਾਇਆ ਤਾਂ ਆਪਸ ਦੇ ਵਿੱਚ ਰਿਸ਼ਤੇ ਦੇ ਵਿੱਚ ਚਾਚਾ ਭਤੀਜੀ ਲੱਗਦੇ ਨੇ, ਤਾਂ ਉਹਨਾਂ ਦੇ ਵੱਲੋਂ ਵਿਆਹ ਕਰਵਾਇਆ ਗਿਆ। ਉਸ ਤੋਂ ਬਾਅਦ ਪਰਿਵਾਰ ਆ ਜਿਹੜਾ ਉਹ ਰੋਂਦਾ ਹੋਇਆ ਦਿਖਾਈ ਦੇ ਰਿਹਾ, ਭਾਵੁਕ ਆ ਪਰਿਵਾਰ, ਕਈ ਗੰਭੀਰ ਇਲਜ਼ਾਮ ਲਗਾ ਰਿਹਾ, ਪਰ ਕਾਨੂੰਨ ਕਹਿੰਦਾ ਕਿ ਤੁਸੀਂ ਇਸ ਤਰੀਕੇ ਦੇ ਨਾਲ ਕਿਸੇ ਨੂੰ ਪਿੰਡ ਦੇ ਵਿੱਚੋਂ ਨਹੀਂ ਕੱਢ ਸਕਦੇ। ਪਰ ਪਿੰਡ ਦੀ ਪੰਚਾਇਤ ਨੇ ਕਿਹਾ ਕਿ ਅਸੀਂ ਨੇ ਮਤਾ ਇਸ ਕਰਕੇ ਪਾਇਆ ਕਿ ਤਾਂ ਕਿ ਪਿੰਡ ਦੇ ਵਿੱਚ ਕੋਈ ਟਕਰਾਅ ਨਾ ਹੋਏ, ਤਲਖੀ ਨਾ ਹੋਏ, ਤਾਂ ਤਲਖੀ ਨੂੰ ਰੋਕਣ ਦੇ ਲਈ ਇਹ ਕਦਮ ਆ ਜਿਹੜਾ ਪਿੰਡ ਦੀ ਪੰਚਾਇਤ ਦੇ ਵੱਲੋਂ ਉਹ ਚੁੱਕਿਆ ਗਿਆ ਹੈ।
ਦੇਖੋ, ਲਵ ਮੈਰਿਜ ਕਰਾਉਣ ਦਾ ਸਾਨੂੰ ਕੋਈ ਇਤਰਾਜ਼ ਨਹੀਂ, ਬੰਦਾ ਬਾਹਰ ਕਰਾ ਸਕਦਾ ਇਹ ਦੂਏ ਪਿੰਡ ਦੀ ਕੁੜੀ ਹੋਵੇ, ਕਿੱਧਰ ਪਿੰਡ ਮੁੰਡਾ ਹੋਵੇ ਜੀ। ਪਰ ਜਦੋਂ ਇਹਨਾਂ ਰਿਸ਼ਤੇ ਦੇ ਵਿੱਚ ਇਹ ਗੱਲ ਹੈ, ਚਾਚੇ ਭਤੀਜੀ ਨੇ ਰਿਸ਼ਤਾ ਵਿਆਹ ਆਪਣਾ ਲਵ ਮੈਰਿਜ ਕਰਾ ਲਈ ਜੀ, ਇਹ ਤੇ ਇਤਰਾਜ਼ ਹੈ ਸਾਨੂੰ, ਤਾਂ ਮਤਾ ਪਾਉਣਾ ਪਿਆ ਸਾਨੂੰ ਇਹ। ਕਿਉਂਕਿ ਜੇ ਕੱਲ੍ਹ ਨੂੰ ਇਹ ਇੱਥੇ ਆਣ ਕੇ ਵੱਸਦੇ ਹੈ, ਤੇ ਕੁੜੀ ਦੇ ਪਰਿਵਾਰ ਵਾਲੇ ਮੁੰਡੇ ਦੇ ਬਾਹਰ ਕਰਦੇ ਆ, ਮੁੰਡੇ ਦੇ ਪਰਿਵਾਰ ਵਾਲੇ ਕੁੜੀ ਦੇ ਬਾਹਰ ਕਰਦੇ ਆ ਜੀ। ਇਹ ਅੱਗੇ ਮਸਲਾ ਵੱਧ ਸਕਦਾ ਤੇ ਤਾਂ ਕਰਕੇ ਸਾਨੂੰ ਮਤਾ ਪਾਉਣਾ ਪਿਆ ਜੀ।
ਕਾਨੂੰਨ ਨੂੰ ਕਿਵੇਂ ਜਸਟੀਫਾਈ ਕਰੋਗੇ? ਕਾਨੂੰਨ ਕਹਿੰਦਾ ਕਿ ਤੁਸੀਂ ਪਿੰਡ ਚੋਂ ਕਿਸੇ ਨੂੰ ਕੱਢ ਹੀ ਨਹੀਂ ਸਕਦੇ। ਕਾਨੂੰਨ ਤਾਂ ਇਹ ਕਹਿੰਦਾ ਕਿ ਧਾਰਾ ਉੱਨੀ ਤੇ ਇੱਕੀ ਧਾਰਾ ਜਿਹੜੀ ਉਹ ਪਿੰਡ ਦੇ ਵਿੱਚੋਂ ਤੁਸੀਂ ਇਸ ਤਰੀਕੇ ਦੇ ਨਾਲ ਮਤਾ ਪਾਇਆ ਪੰਚਾਇਤ ਨੇ, ਉਹ ਕੱਢ ਨਹੀਂ ਸਕਦੀ ਕਿਸੇ ਨੂੰ।
ਨਹੀਂ, ਅਸੀਂ ਤਾਂ ਮਾਂ-ਬਾਪਾਂ ਨੂੰ ਤਾਂ ਨਹੀਂ ਕੱਢਦੇ ਸੀ, ਕੁੜੀ ਔਰ ਮੁੰਡੇ ਨੂੰ ਕਿਹਾ ਵੀ ਤੁਸੀਂ ਇੱਥੇ ਨਹੀਂ ਰਹਿ ਸਕਦੇ ਜੀ। ਬਾਕੀ ਉਹਦੇ ਪਰਿਵਾਰ ਰਹਿ ਸਕਦੇ, ਕੁੜੀ ਦਾ ਪਰਿਵਾਰ ਰਹਿ ਸਕਦਾ, ਮੁੰਡੇ ਦਾ ਪਰਿਵਾਰ ਰਹਿ ਸਕਦਾ, ਉਹਨਾਂ ਨੂੰ ਤਾਂ ਅਸੀਂ ਕਿਹਾ ਹੀ ਨਹੀਂ ਜੀ ਹੈਗਾ। ਅਸੀਂ ਸਿਰਫ ਕੁੜੀ ਨੂੰ ਔਰ ਮੁੰਡੇ ਨੂੰ ਕਿਹਾ।
ਮਤੇ ਇਸ ਤਰੀਕੇ ਦੇ ਕਈ ਪੈ ਰਹੇ ਨੇ Punjab ਦੇ ਵਿੱਚ, ਮੈਨੂੰ ਲੱਗਦਾ ਸੈਂਕੜੇ ਮਤੇ ਪੈ ਗਏ ਨੇ, ਪਰ ਘਟਨਾਵਾਂ ਫਿਰ ਵੀ ਨਹੀਂ ਰੁਕ ਰਹੀਆਂ। ਪਿੰਡ ਦੇ ਵਿੱਚ ਆਪਸ ਮੁੰਡੇ ਕੁੜੀਆਂ ਵਿਆਹ ਕਰਵਾ ਰਹੇ ਨੇ। Punjab ਦਾ ਕਲਚਰ ਪਹਿਲਾਂ ਅਜਿਹਾ ਨਹੀਂ ਸੀ, ਇਸ ਤਰ੍ਹਾਂ ਦਾ ਸਮਾਜਿਕ ਦੇ ਵਿੱਚ ਤਾਣਾ ਬਾਣਾ ਨਹੀਂ ਸੀ Punjab ਦੇ ਵਿੱਚ, ਕਿਵੇਂ ਸ਼ੁਰੂ ਹੋ ਗਿਆ ਹੈ?
ਇਹ ਅਸੀਂ ਤਾਂ ਹੀ ਇਸੀ ਕਰਕੇ ਮਤਾ ਪਾਇਆ ਜੀ ਜਿਹੜੇ ਅੱਗੇ ਆਉਣ ਵਾਲੀ ਪੀੜ੍ਹੀ ਹੈ ਜੀ ਥੋੜ੍ਹੀ ਸਮਝ ਸਕੇ ਜੀ ਕਿ ਵੀ ਅੱਗੇ ਵਾਸਤੇ ਨਾ ਕੋਈ ਇਹੋ ਜਿਹੀ ਘਟਨਾ ਹੋਵੇ ਜੀ। ਸਾਡੇ ਪਹਿਲੀ ਵਾਰੀ ਇਹ ਘਟਨਾ ਹੋਈ ਹੈ ਜੀ ਇੱਥੇ ਇਹ ਪੰਚਾਇਤ ਦੇ ਵਿੱਚ ਜੀ।
ਗਲਤ ਹੋਇਆ ਇਹ ਕੰਮ, ਬਸ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ। ਹੋਰ
ਇਹ ਤੁਹਾਡੇ ਪਿੰਡ ਦਾ ਮਸਲਾ ਨਹੀਂ, ਤਕਰੀਬਨ ਕਾਫੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਮੁੰਡੇ ਕੁੜੀਆਂ ਆਪਸ ਦੇ ਵਿੱਚ ਪਿੰਡ ਦੇ ਵਿੱਚ ਹੀ ਰਹਿੰਦੇ ਨੇ, ਲਵ ਮੈਰਿਜ ਕਰਵਾ ਰਹੇ ਨੇ। ਕਿਸ ਤਰੀਕੇ ਨਾਲ ਦੇਖਦੇ ਹੋ ਇਸ ਚੀਜ਼ ਨੂੰ?
ਇਹ ਤਾਂ ਗਲਤ ਹੀ ਹੈ।
ਤਾਂ ਸਕੇ ਹਿਸਾਬ ਕਹਿੰਦੇ ਵੀ ਸਕੇ ਹੈ, ਸਕੇ ਹੈ, ਇੱਕੇ ਗੋਤ ਹੈ,
ਹਾਂਜੀ, ਹੋਰ ਕਿਆ ਸਕੇ ਆ ਇਹ।
ਇਹ ਚਾਚਾ ਭਤੀਜੀ ਲੱਗਦੇ ਸੀ ਦੋਨੇ
ਇੱਕ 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 ਇੱਕੋ
ਗੋਤ
ਆਪਸ ਵਿੱਚ।
ਇੱਕੋ ਗੋਦ ਹੈ, ਚਾਚਾ ਭਤੀਜੀ ਹੈ।
ਗੋਤ ਇੱਕੋ ਹੈ, ਭੈਣ ਭਾਈ ਨੇ।
ਇਹ ਗਲਤ ਹੋਇਆ ਕੰਮ ਵੈਸੇ ਤਾਂ।
ਆ ਸਾਊ ਬਹੁਤੀ ਕੁੜੀ ਮੂੰਹ 'ਚ ਬੋਲੇ ਨਹੀਂ ਸੀ
ਹਾਂ ਜੀ,
ਜਿਹੜੀ ਪਿੰਡ ਦੀ ਪੰਚਾਇਤ ਨੇ ਮਤਾ ਪਾਇਆ ਕਿ ਉਹ ਪਿੰਡ ਦੇ ਵਿੱਚ ਨਹੀਂ ਰਹਿ ਸਕਦੇ, ਪਰਿਵਾਰ ਜੇਕਰ ਉਹਨਾਂ ਦੀ ਪੈਰਵਾਈ ਕਰੂਗਾ ਉਹਨਾਂ ਤੇ ਵੀ ਖਿਲਾਫ ਕਰੂਗਾ, ਉਹ ਉਸ ਮਤੇ ਨੂੰ ਕਿਸ ਤਰੀਕੇ ਨਾਲ ਦੇਖਦੇ?
ਇਹਨਾਂ ਨੂੰ। ਉਹ ਠੀਕ ਹੈ ਜਿਸ ਤਰ੍ਹਾਂ ਕਹੇ ਸਹੀ ਹੈ, ਉਹ ਸਹੀ ਹੈ, ਬਿਲਕੁਲ ਸਹੀ ਹੈ ਉਹ।
ਉਹ ਤਾਂ ਠੀਕ ਹੈ, ਜਿਸ ਤਰ੍ਹਾਂ ਕਹਿਤੇ ਉਹਨਾਂ ਨੇ ਠੀਕ ਹੈ ਜੀ, ਉਹ ਸਹੀ ਹੈ। ਹਾਂ ਜੀ।
ਤਾਂ ਬਿਲਕੁਲ ਅਸੀਂ ਉਸ ਪਿੰਡ ਦੇ ਵਿੱਚ ਮੌਜੂਦ ਸੀ, ਸਰਪੰਚ ਦੇ ਨਾਲ ਵੀ ਗੱਲਬਾਤ ਕੀਤੀ, ਪੀੜਤ ਪਰਿਵਾਰ ਦੇ ਨਾਲ ਗੱਲਬਾਤ ਕੀਤੀ, ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਇਸ ਕਦਮ ਨੂੰ ਪੰਚਾਇਤ ਦੇ ਨੂੰ ਚੰਗਾ ਕਦਮ ਜਿਹੜੇ ਇਲਾਕੇ ਦੇ ਲੋਕ, ਪਿੰਡ ਦੇ ਲੋਕ ਦੱਸਦੇ ਹੋਏ ਨਜ਼ਰ ਆ ਰਹੇ ਨੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੂੜੇ, rozana spokesman tv, Mohali.